ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਕਲਗੀਧਰ ਇੰਟਰਨੈਸ਼ਨਲ ਸਕੂਲ, ਜਿਹਦਾ ਅਰਥ, ਜਿਹਦਾ ਮਤਲਬ ਹੀ ਪੰਜਾਬ, ਪੰਜਾਬੀ, ਪੰਜਾਬ ਦੀ ਸੱਭਿਅਤਾ ਤੇ ਉਸ ਦੀ ਹੋਂਦ ਨੂੰ ਮਜ਼ਬੂਤੀ ਨਾਲ ਬਰਕਰਾਰ ਰੱਖਣਾ ਹੈ। ਇਸ ਪੰਜਾਬੀ ਪਿੱਛੇ, ਪੰਜਾਬ ਪਿੱਛੇ, ਪੰਜਾਬ ਦੀ ਰਾਖੀ ਤੇ ਪੰਜਾਬ ਦੀ ਹੋਂਦ ਪਿੱਛੇ ਬਹੁਤ ਜ਼ਿਆਦਾ ਖੂਨ ਡੁੱਲ੍ਹਿਆ, ਬਹੁਤ ਜ਼ਿਆਦਾ ਸ਼ਹੀਦੀਆਂ ਕੀਤੀਆਂ ਦਿੱਤੀਆਂ ਗਈਆਂ ਨੇ ਇਸ ਪੰਜਾਬੀ ਪਿੱਛੇ। ਫੇਰ ਕਿਤੇ ਜਾ ਕੇ ਇੱਕ ਸੂਰਜ ਇਦਾਂ ਦਾ ਚੜ੍ਹਿਆ ਸੀ ਜਦੋਂ ਖਾਲਸਾ ਰਾਜ ਦੀ ਪ੍ਰਾਪਤੀ ਸਾਨੂੰ ਹੋਈ ਸੀ ਬਾਬਾ ਬੰਦਾ ਸਿੰਘ ਬਹਾਦਰ ਦੇ ਰੂਪ ਦੇ ਵਿੱਚ। ਉਪਰੰਤ ਸੱਠ ਕੁ ਸਾਲ ਦੇ ਤਕਰੀਬਨ ਸਿੱਖ ਮਿਸਲਾਂ ਦਾ ਰਾਜ ਰਿਹਾ। ਉਪਰੰਤ ਚਾਲੀ ਕੁ ਸਾਲ ਫਿਰ ਮਹਾਰਾਜਾ ਰਣਜੀਤ ਸਿੰਘ ਨੇ ਇੱਕ ਨਵੀਂ ਨੀਤੀ ਦੇ ਤਹਿਤ ਇੱਕ ਨਿਸ਼ਾਨ ਦੇ ਹੇਠ ਖਾਲਸਾ ਪੰਥ ਨੂੰ ਇਕੱਤਰ ਕਰਕੇ ਖਾਲਸਾ ਰਾਜ ਕਾਇਮ ਰੱਖਿਆ। ਤੇ ਉਹ ਦਿਨ ਸੀਗਾ ਸੰਗਤ ਜੀ ਜਦੋਂ ਪੰਜਾਬੀ ਦੀ ਤੇ ਸਾਡੀ ਗੁਰਮੁਖੀ ਲਿਪੀ ਦੀ ਗੁੱਡੀ ਹੈ ਜਿਹੜੀ ਉਹ ਸਿਖਰਾਂ ਤੇ ਸੀ। ਹਰ ਘਰ ਦੇ ਵਿੱਚ ਪੰਜਾਬੀ ਦਾ ਗਿਆਨ ਸੀ, ਗੁਰਮੁਖੀ ਦਾ ਗਿਆਨ ਸੀ। ਉਹ ਸਮਾਂ ਸੀ ਜਦੋਂ ਪੰਜਾਬ ਦੀ ਰੂਹ ਖਿਲੀ ਹੋਈ ਸੀ, ਹਰ ਇੱਕ ਦਿਲ ਦੇ ਵਿੱਚ, ਹਰ ਇੱਕ ਘਰ ਦੇ ਵਿੱਚ ਪੰਜਾਬੀ ਕਹਿੰਦੇ ਸੀਗੇ, ਪੰਜਾਬੀ ਅਸੀਂ ਪੜ੍ਹਦੇ ਸੀਗੇ। ਜਿਵੇਂ ਮਹਾਰਾਜਾ ਸਾਹਿਬ ਨੇ ਅੱਖਾਂ ਮੀਚੀਆਂ, ਕੁਝ ਕੁ ਸਮਾਂ ਲੱਗਿਆ ਰਾਜ ਨੂੰ ਜਾਣ ਨੂੰ, ਚਾਹੇ ਡੋਗਰਿਆਂ ਦੀ ਨੀਤੀ ਲਾ ਲਓ, ਚਾਹੇ ਅੰਗਰੇਜ਼ਾਂ ਦੀ ਨੀਤੀ ਲਾ ਲਓ। ਅੰਗਰੇਜ਼ਾਂ ਦੀ ਇੱਕ ਨੀਤੀ ਹੁੰਦੀ ਸੀ, ਜਦੋਂ ਉਹ ਕੋਈ ਰਾਜ ਜਾਂ ਸੂਬਾ ਖਤਮ ਕਰਦੇ ਸੀ ਨਾ, ਤੇ ਉਹਦੇ ਨਾਲ ਸਭ ਤੋਂ ਪਹਿਲਾਂ ਸਭ ਤੋਂ ਪਹਿਲਾਂ ਜਿਹੜਾ ਵਾਰ ਸੀ ਉੱਥੋਂ ਦੀ ਬੋਲੀ ਤੇ ਹੁੰਦਾ ਸੀ, ਸੂਬੇ ਦੀ ਤੇ। ਤੇ ਪੰਜਾਬੀ ਉਨੱਤੀ ਉਨੱਤੀ ਮਾਰਚ ਅਠਾਰਾਂ ਸੌ ਉਣੰਜਾ, ਉਨੱਤੀ ਮਾਰਚ ਨੂੰ ਬ੍ਰਿਟਿਸ਼ ਕੰਪਨੀ ਦਾ ਰਾਜ ਹੁੰਦਾ ਪੰਜਾਬ ਤੇ, ਤੇ ਇਕੱਤੀ ਮਾਰਚ ਨੂੰ ਉੱਥੋਂ ਦੇ ਸਕੱਤਰ ਤੋਂ ਚਿੱਠੀ ਲਿਖੀ ਜਾਂਦੀ, ਜਿਹੜਾ ਅੰਗਰੇਜ਼ ਸਕੱਤਰ ਲਾਇਆ ਗਿਆ ਸੀ ਪੰਜਾਬ ਤੇ, ਹਾਈ ਕਮਾਂਡ ਨੂੰ ਅੰਗਰੇਜ਼ਾਂ ਦੇ, ਕਿ ਅਸੀਂ ਪੰਜਾਬ ਦੇ ਉੱਤੇ ਕਬਜ਼ਾ ਕਰ ਲਿਆ ਤੇ ਤਲਵਾਰਾਂ ਨਾਲ ਵੀ ਤੇ ਦਿਮਾਗੀ ਨੀਤੀਆਂ ਨਾਲ ਵੀ, ਹੁਣ ਆਉਣ ਵਾਲੇ ਸਮੇਂ ਦੇ ਵਿੱਚ ਪੰਜਾਬ ਦੀ ਰੂਹ ਗੁਰਮੁਖੀ ਨੂੰ ਸਿੱਟਾਂਗੇ। ਇਦਾਂ ਚੱਲਦੇ ਚਲਾਉਂਦੇ ਅਠਾਰਾਂ ਸੌ ਅਠਾਰਾਂ ਸੌ ਬਵੰਜਾ ਦੇ ਵਿੱਚ, ਜੇ ਤੁਸੀਂ ਇਤਿਹਾਸ ਪੜ੍ਹਦੇ ਹੋ ਤਾਂ ਤੁਹਾਨੂੰ ਪਤਾ ਹੋਊਗਾ, ਅਠਾਰਾਂ ਸੌ ਬਵੰਜਾ ਦੇ ਵਿੱਚ ਇੱਕ ਚਿੱਠੀ ਫੇਰ ਲਿਖੀ ਗਈ ਹੈ ਜਿਹਦਾ ਅੱਜ ਵੀ ਇਤਿਹਾਸ ਦੇ ਵਿੱਚ ਜ਼ਿਕਰ ਮਿਲਦਾ। ਉਹਦੇ ਵਿੱਚ ਲਿਖਿਆ ਗਿਆ ਸੀ ਕਿ ਗੁਰਮੁਖੀ ਦਾ ਜਨਮ ਬੇਸ਼ੱਕ ਪਵਿੱਤਰ ਹੈ, ਗੁਰੂ ਘਰਾਂ ਦੇ ਵਿੱਚ ਇਹਦਾ ਜਨਮ ਹੋਇਆ, ਪਰ ਜਿਹੜੇ ਇਹਦੇ ਥੰਮ ਨੇ ਉਹ ਇੰਨੇ ਕਮਜ਼ੋਰ ਕਰ ਦਿੱਤੇ ਗਏ ਨੇ ਕਿ ਹੁਣ ਇਹ ਬੱਚਿਆਂ ਦੇ ਮੂੰਹੋਂ ਤੋਂ ਲੱਥਦੀ ਜਾ ਰਹੀ ਹੈ। ਉਦੋਂ ਤੋਂ ਜਿਹੜੇ ਹਮਲੇ ਨੇ, ਹੱਡ ਤੋੜਵੇਂ ਹਮਲੇ ਪੰਜਾਬ ਦੀ ਲਿਪੀ ਦੇ ਉੱਤੇ ਹੋਣ ਲੱਗ ਚੁੱਕੇ ਸੀਗੇ। ਲਾਹੌਰ ਪੰਜਾਬ ਦੇ ਪੰਜਾਬ ਲਾਹੌਰ ਲਾਹੌਰ ਪੰਜਾਬ ਦੇ ਵਿੱਚ ਸੀਗਾ ਜਦੋਂ, ਮਤਲਬ ਇੰਡੀਆ ਦੇ ਵਿੱਚ ਸੀ, ਭਾਰਤ ਵਿੱਚ, ਉਦੋਂ ਪੰਜਾਬ ਯੂਨੀਵਰਸਿਟੀ ਸੀ ਲਾਹੌਰ ਦੇ ਵਿੱਚ।
ਉਦੋਂ ਤੋਂ ਹੀ ਉੱਥੇ ਇੰਨੀਆਂ ਬੰਦਸ਼ਾਂ ਲੱਗੀਆਂ ਸੀਗੀਆਂ ਕਿ ਜੇ ਕੋਈ ਨਾਵਲ ਦੀ ਮੰਗ ਕਰਦਾ ਸੀ ਪੰਜਾਬੀ ਦੀ ਤਾਂ ਉਹਨੂੰ ਹਿੰਦੀ ਦੇ ਵਿੱਚ ਦਿੱਤਾ ਜਾਂਦਾ ਸੀ, ਉਰਦੂ ਦੇ ਵਿੱਚ ਦਿੱਤਾ ਜਾਂਦਾ ਸੀ। ਮਾਫੀ ਚਾਹੁੰਦਾ ਮੈਂ, ਹਿੰਦੀ ਤੇ ਉਰਦੂ ਇੱਕ ਉਹ ਭਾਸ਼ਾਵਾਂ ਨੇ ਜਿਹੜੀਆਂ ਜਿਨ੍ਹਾਂ ਦੀ ਆਪਦੀ ਕੋਈ ਭੂਮੀ ਨਹੀਂ ਹੈ, ਆਪਦੀ ਕੋਈ ਜ਼ਮੀਨ ਨਹੀਂ ਹੈ। ਹਿੰਦੀ ਹਰਿਆਣੇ ਦੀ ਬੋਲੀ ਨਹੀਂ ਹੈਗੀ ਜੇ ਅਸੀਂ ਮੰਨੀਏ, ਹਰਿਆਣਵੀ ਉਹਨਾਂ ਦੀ ਆਪਣੀ ਭਾਸ਼ਾ ਹੈਗੀ ਹੈ। ਤੇ ਬਹੁਤ ਸਾਰੀਆਂ ਇਦਾਂ ਦੀਆਂ ਲਿਪੀਆਂ ਨੇ, ਛੇ ਹਜ਼ਾਰ ਸੱਤ ਹਜ਼ਾਰ ਦੇ ਤਕਰੀਬਨ ਅੱਜ ਸੰਸਾਰ ਦੇ ਵਿੱਚ ਜਿਹੜੀ ਬੋਲੀ ਬੋਲੀਆਂ ਜਾਂਦੀਆਂ ਨੇ ਭਾਸ਼ਾਵਾਂ, ਜਿਨ੍ਹਾਂ ਦੇ ਵਿੱਚੋਂ ਕੁੱਲ ਤਿੰਨ ਸੌ ਦੇ ਤਕਰੀਬਨ ਭਾਸ਼ਾਵਾਂ ਇਹੋ ਜਿਹੀਆਂ ਨੇ ਜਿਨ੍ਹਾਂ ਕੋਲ ਲਿਪੀ ਆ। ਸੱਤ ਹਜ਼ਾਰ ਭਾਸ਼ਾਵਾਂ ਬੋਲੀਆਂ ਜਾਂਦੀਆਂ ਨੇ ਸੰਸਾਰ ਦੇ ਵਿੱਚ, ਜਿਨ੍ਹਾਂ ਦੇ ਵਿੱਚ ਤਿੰਨ ਸੌ ਭਾਸ਼ਾਵਾਂ ਇਹੋ ਜਿਹੀਆਂ ਨੇ ਜਿਨ੍ਹਾਂ ਕੋਲ ਲਿਪੀ ਹੈ, ਤੇ ਉਹਦੇ ਵਿੱਚੋਂ ਇੱਕ ਸੌ ਸੱਠ ਕੁ ਭਾਸ਼ਾਵਾਂ ਇੱਦਾਂ ਦੀਆਂ ਨੇ ਜਿਨ੍ਹਾਂ ਨੂੰ ਗੌਰਮੈਂਟ ਵੱਲੋਂ ਮਾਨਤਾ ਆਪੋ ਆਪਣੇ ਦੇਸ਼ ਦੇ ਵਿੱਚ। ਸੋ ਉਹਨਾਂ ਵਿੱਚੋਂ ਇੱਕ ਲਿਪੀ ਤੁਹਾਡੀ ਹੈ ਗੁਰਮੁਖੀ ਪੰਜਾਬੀ, ਜਿਹੜੀ ਸਾਨੂੰ ਸਾਡੇ ਸਾਹਿਬ ਸ੍ਰੀ ਗੁਰੂ ਅੰਗਦ ਸਾਹਿਬ ਮਹਾਰਾਜ ਵੱਲੋਂ ਇੱਕ ਵਧੀਆ ਆਰਡਰ ਦੇ ਵਿੱਚ ਲਾਮਬੰਦ ਕਰਕੇ ਤੁਹਾਡੀ ਝੋਲੀ ਦੇ ਵਿੱਚ ਪਾਈ ਗਈ ਸੀ, ਜਿਸ ਦੀ ਕਦਰ ਅਸੀਂ ਕਿੰਨੀ ਕੁ ਕਰ ਰਹੇ ਹਾਂ ਸਾਨੂੰ ਸਾਰਿਆਂ ਨੂੰ ਚੰਗੀ ਤਰ੍ਹਾਂ ਪਤਾ ਹੈ। ਅੱਜ ਉਸ ਲਿਪੀ ਦੀ ਗੱਲ ਕਰ ਰਹੇ ਹਾਂ ਜੀ ਇੱਥੇ ਤੁਹਾਡੇ ਅੱਗੇ। ਅੱਠ ਸੌ ਕੁ ਸਾਲ ਪਹਿਲਾਂ ਅੱਠ ਹਜ਼ਾਰ ਬੋਲੀ ਸੀ, ਜਿਹਦੇ ਵਿੱਚੋਂ ਇੱਕ ਸਦੀ ਲੰਘੀ ਹੈ, ਦੋ ਹਜ਼ਾਰ ਬੋਲੀਆਂ ਖਤਮ ਹੋ ਗਈਆਂ ਨੇ। ਤੇ ਜਿਹੜੇ ਲਿਪੀ ਦੇ ਉੱਤੇ ਕੰਮ ਕਰ ਰਹੇ ਨੇ ਉਹਨਾਂ ਦਾ ਮੰਨਣਾ ਇਹ ਹੈ ਕਿ ਆਉਣ ਵਾਲੇ ਪੰਜਾਹ ਸੌ ਸਾਲ ਦੇ ਵਿੱਚ ਚਾਰ ਹਜ਼ਾਰ ਬੋਲੀ ਖਤਮ ਹੋਣ ਵਾਲੀ ਹੈ। ਚਾਰ ਹਜ਼ਾਰ ਬੋਲੀ ਕਗਾਰ ਤੇ ਖੜੀ ਹੈ ਖਤਮ ਹੋਣ ਦੇ ਤੇ, ਤੇ ਉਹਦੇ ਵਿੱਚੋਂ ਸੁੱਖ ਮਨਾਓ ਕਿ ਹਲੇ ਸਾਡਾ ਨਾਮ ਨਹੀਂ ਆ ਰਿਹਾ। ਉਹਦਾ ਸ਼੍ਰੇਅ ਆ ਜਿਹੜਾ ਸਾਰੇ ਦਾ ਸਾਰਾ ਗੁਰੂ ਗ੍ਰੰਥ ਸਾਹਿਬ ਨੂੰ ਜਾਂਦਾ। ਸੋ ਜਦੋਂ ਤੱਕ ਸਿੱਖ ਦਾ ਰਾਜ ਰਿਹਾ ਉਦੋਂ ਤੱਕ ਬੋਲੀ ਵੀ ਸੁਰੱਖਿਅਤ ਸੀ, ਸਾਡੀ ਲਿਪੀ ਵੀ ਸੁਰੱਖਿਅਤ ਸੀ, ਸਾਡੇ ਸਕੂਲ ਸੁਰੱਖਿਅਤ ਸੀਗੇ। ਇਦਾਂ ਦੇ ਹਮਲੇ ਹੁੰਦੇ ਗਏ ਤੇ ਅਸੀਂ ਸ਼ਾਂਤ ਬੈਠੇ ਰਹੇ ਜਿਵੇਂ ਅੱਜ ਬੈਠੇ ਹਾਂ। ਇਹ ਜਿਹੜੀ ਅਸੀਂ WhatsApp ਦੇ ਉੱਪਰ ਮੈਸੇਜ ਕਰਦੇ ਹਾਂ ਨਾ ਇੱਕ ਦੂਜੇ ਨੂੰ, ਜਿਹਦੇ ਵਿੱਚ ਇਹ ਲਿਪੀ ਵਰਤੀ ਜਾਂਦੀ ਹੈ, ਬੋਲਦੇ ਅਸੀਂ ਉਹਦੇ ਵਿੱਚ ਪੰਜਾਬੀ ਹੁੰਦੇ ਹਾਂ, ਇੱਥੇ ਆ ਜਾ ਉੱਥੇ ਆ ਜਾ, ਬਟ ਉਹ ਲਿਪੀ ਰੋਮਨ ਹੈ। ਅਠਾਰਾਂ ਸੌ ਚੁਰਾਨਵੇਂ ਦੇ ਵਿੱਚ ਸਾਹ ਸ਼ਾਹਪੁਰ ਦਾ ਡਿਪਟੀ ਕਮਿਸ਼ਨਰ ਡਿਪਟੀ ਕਮਿਸ਼ਨਰ ਲੱਗਿਆ ਸੀਗਾ ਜੈ ਵਿਲਸਨ, ਜਿਹਨੇ ਇਹ ਗੱਲ ਰੱਖੀ ਸੀ ਕਿ ਜਿਹੜੀ ਲਿਪੀ ਹੈ ਪੰਜ ਜਿਹੜੀ ਬੋਲੀ ਹੈ ਪੰਜਾਬ ਦੀ, ਉਹ ਮਾਂ ਬੋਲੀ ਪੰਜਾਬੀ ਰੱਖ ਲਓ, ਬਟ ਇਹਨੂੰ ਬੋਲਣ ਲਈ ਜਿਹੜੀ ਲਿਪੀ ਆ ਉਹ ਰੋਮਨ ਵਰਤੋ। ਜਿਹੜੇ ਅੱਜ ਤੁਹਾਨੂੰ ਪੁਖਤਾ ਸ਼ਬਦ ਨਹੀਂ ਮਿਲਦੇ ਨਾ ਪੰਜਾਬੀ ਦੇ ਵਿੱਚ ਬੋਲਣ ਲੱਗੇ, ਜਿਵੇਂ ਕਈ ਬੰਦੇ ਨੂੰ ਪਤਾ ਨਹੀਂ ਲੱਗਦਾ ਕਿ ਸਕੂਲ ਦੀ ਅਸਲ ਪੰਜਾਬੀ ਕੀ ਹੈ, ਸਕੂਲ ਨੂੰ ਪੰਜਾਬੀ 'ਚ ਕੀ ਕਿਹਾ ਜਾਂਦਾ। ਇਦਾਂ ਦੇ ਹੋਰ ਬਹੁਤ ਜ਼ਿਆਦਾ ਸ਼ਬਦ ਨੇ ਜਿਨ੍ਹਾਂ ਦੇ ਪੁਖਤਾ ਸ਼ਬਦ ਸਾਡੇ ਕੋਲ ਪੰਜਾਬੀ ਦੇ ਵਿੱਚ ਨਹੀਂ ਪ੍ਰਾਪਤ ਹੋ ਰਹੇ। ਉਹ ਜੈ ਵਿਲਸਨ ਉਹਨਾਂ ਦੇ ਕਾਢਾਂ ਨੇ ਜਿਹੜੀਆਂ ਅੱਜ ਸਾਡੇ ਪੰਜਾਬੀ ਦੇ ਵਿੱਚ ਕੁਝ ਬਾਹਰਲੇ ਸ਼ਬਦ ਪਏ ਨੇ। ਜਦੋਂ ਫਾਰਸੀ ਆਏ ਤਾਂ ਫਾਰਸੀ ਦੇ ਸ਼ਬਦ ਆਏ, ਉਹਨਾਂ ਦਾ ਰਾਜ ਰਿਹਾ। ਤਾਮਿਲ ਦੇ ਸ਼ਬਦ ਕੁਝ ਆਏ, ਸੰਸਕ੍ਰਿਤ ਦੇ ਕੁਝ ਸ਼ਬਦ ਆਏ ਸ਼ਬਦ ਆਏ, ਹਿੰਦੀ ਦੇ ਸ਼ਬਦ ਵੀ ਅੱਜ ਕੁਝ ਪੰਜਾਬੀ ਵਿੱਚ ਵੜੇ ਹੋਏ ਨੇ। ਇਹਦੀ ਦੇਣ, ਇਹਦੇ ਜਨਮ ਦੇਣ ਵਾਲੇ ਦਾਤੇ ਅਸੀਂ ਅੱਜ ਖੁਦ ਹਾਂ।
ਤੇ ਖਾਸ ਕਰ ਜੇ ਯੂਰਪ ਦੀ ਕੰਟਰੀਆਂ ਦੀ ਗੱਲ ਕਰੀਏ ਤਾਂ ਤੁਹਾਡੇ ਬੱਚਿਆਂ ਦੀ ਤਸਵੀਰ, ਜਿਹੜੇ ਤੁਹਾਡੇ ਗੋਦੀਆਂ ਦੇ ਵਿੱਚ ਬਿਰਾਜਮਾਨ ਇਸ ਟਾਈਮ ਪੰਜਾਬ ਦਾ ਭਵਿੱਖ, ਇਹਨਾਂ ਦੀ ਤਸਵੀਰ ਤੁਸੀਂ ਚੰਗੀ ਤਰ੍ਹਾਂ ਜਾਣਦੇ ਹੋ ਕਿ ਕਿੱਦਾਂ ਦੀ ਹੈ, ਕਿੰਨੀ ਗੰਧਲੀ ਹੈ। ਆਉਣ ਵਾਲੇ ਦਸ ਸਾਲ, ਸੰਗਤ ਜੀ, ਇੱਥੇ ਖੜ੍ਹ ਕੇ ਬੋਲ ਰਹੇ ਆ, ਲਿਖ ਕੇ ਲੈ ਲਿਓ। ਅੱਜ ਤਾਂ ਮਾਵਾਂ ਤੇ ਪਿਓ ਬੱਚਿਆਂ ਦੇ ਬੱਚਿਆਂ ਨੂੰ ਉਂਗਲ ਫੜ ਕੇ ਗੁਰੂ ਘਰ ਤੱਕ ਲੈ ਆਉਂਦੇ ਨੇ, ਬਟ ਆਉਣ ਵਾਲੇ ਦਸ ਸਾਲਾਂ ਤੱਕ ਜਦੋਂ ਅੱਖਰ ਦਾ ਗਿਆਨ ਨਾ ਹੋਇਆ, ਗੁਰਮੁਖੀ ਦਾ ਗਿਆਨ ਨਾ ਹੋਇਆ, ਬੱਚਿਆਂ ਨੇ ਗੁਰੂ ਘਰਾਂ ਵੱਲ ਮੂੰਹ ਨਹੀਂ ਕਰਨੇ। ਤੇ ਇਹਦੇ ਦੁਸ਼ਮਣ ਅੱਜ ਅਸੀਂ ਖੁਦ ਹਾਂ, ਕਿਉਂਕਿ ਪੰਜਾਬ ਦੇ ਵਿੱਚ ਬਹਾਨਾ ਜਿਹਾ ਲਿਆ ਜਾਂਦਾ ਕਿ ਸਰਕਾਰਾਂ ਪੰਜਾਬੀ ਨੂੰ ਪ੍ਰਮੋਟ ਕਰਨ ਤੋਂ ਰੋਕਦੀਆਂ ਨੇ ਜੀ, ਗੁਰਮੁਖੀ ਨੂੰ ਪ੍ਰਮੋਟ ਕਰਨ ਤੋਂ ਰੋਕਦੀਆਂ ਨੇ, ਗੁਰੂ ਘਰਾਂ ਦੇ ਵਿੱਚ ਰੋਕਿਆ ਜਾ, ਸੌਰੀ, ਸਕੂਲਾਂ ਦੇ ਵਿੱਚ ਰੋਕਿਆ ਜਾ ਰਿਹਾ। ਪਰ ਇੱਥੇ ਤੁਹਾਡੀ ਕੋਈ ਸਰਕਾਰ ਦੁਸ਼ਮਣ ਨਹੀਂ ਹੈ, ਇੱਥੇ ਅਸੀਂ ਖੁਦ ਦੁਸ਼ਮਣ ਬਣੀ ਬੈਠੇ ਹਾਂ ਆਪਣੀ ਭਾਸ਼ਾ ਦੇ, ਆਪਣੇ ਆਪ ਦੇ, ਆਪਣੇ ਬੱਚਿਆਂ ਦੇ। ਸੋ ਇਹ ਬੜਾ ਵਿਚਾਰਨ ਦਾ ਵਿਸ਼ਾ ਸੰਗਤ ਜੀ। ਚਰਚਾ ਦੇ ਵਿੱਚ ਬੇਸ਼ੱਕ ਤੁਸੀਂ ਬਾਹਰ ਖੜ੍ਹ ਕੇ ਗੁਰੂ ਘਰਾਂ ਦੇ ਉੱਤੇ ਬੋਲੀ ਜਾਂਦੇ ਹੋ ਜੀ, ਪੰਜਾਬ ਦੇ ਵਿੱਚ ਆਹ ਹੋ ਰਿਹਾ, ਪੰਜਾਬ ਦੇ ਵਿੱਚ ਉਹ ਹੋ ਰਿਹਾ। ਜਦ ਤੱਕ ਘਰ ਵਿੱਚ ਪੰਜਾਬ ਦੀ ਰੂਹ ਕਾਇਮ ਨਹੀਂ, ਪੰਜਾਬ ਦੇ ਹੱਕਾਂ ਦੀ ਗੱਲ ਕਰਨ ਦਾ ਸਾਡੇ ਕੋਲ ਹੱਕ ਨਹੀਂ ਹੈ। ਪੰਜਾਬ ਦੇ ਹੱਕਾਂ ਦੀ ਗੱਲ ਨਹੀਂ ਕਰ ਸਕਦੇ। ਪਹਿਲਾਂ ਸ਼ੁਰੂਆਤ ਘਰ ਤੋਂ, ਫਿਰ ਪੰਜਾਬ ਦੀ ਗੱਲ ਕਰਨ ਜੋਗੇ ਹੈਗੇ ਅਸੀਂ, ਨਹੀਂ ਨਹੀਂ ਹੈਗੇ। ਕਿਉਂਕਿ ਪੰਜਾਬ ਦੀ ਨਾ ਤਾਂ ਜਵਾਨੀ ਬਚ ਰਹੀ ਹੈ, ਨਾ ਬੁਢੇਪਾ, ਨਾ ਬਚਪਨਾ। ਬੁਢੇਪਾ ਰੁਲਦਾ ਫਿਰਦਾ ਪੰਜਾਬ ਦਾ। ਪੰਜਾਬ ਦੀ ਜਵਾਨੀ ਨਸ਼ਿਆਂ ਤੇ ਹੈ। ਪੰਜਾਬ ਦੇ ਬਚਪਨੇ ਨੂੰ ਕੋਈ ਸੇਧ ਨਹੀਂ ਮਿਲ ਰਹੀ ਕਿ ਉਹ ਅੱਗੇ ਕਿਹੜਾ ਵਿਸ਼ਾ ਚੁਣੇ, ਕਿੱਧਰ ਨੂੰ ਜਾਵੇ, ਕਿੱਧਰ ਨੂੰ ਨਾ ਜਾਵੇ। ਸਾਨੂੰ ਖੁਦ ਨਹੀਂ ਪਤਾ ਲੱਗ ਰਿਹਾ ਕਿ ਸਾਡੇ ਲਈ ਮੁੱਦੇ ਕੀ ਨੇ, ਕਿਹਨਾਂ ਤੇ ਅਸੀਂ ਲੜਨਾ, ਕਿਹਨਾਂ ਤੇ ਨਹੀਂ ਲੜਨਾ। ਇੰਨੇ ਗੁੰਮਰਾਹ ਹੋ ਚੁੱਕੇ ਹਾਂ। ਐਤਵਾਰ ਨੂੰ ਤਿਆਰੀ ਜ਼ਰੂਰ ਖਿੱਚੀ ਜਾਂਦੀ ਹੈ ਕਿ ਗੁਰੂ ਘਰ ਦੇ ਵਿੱਚ ਜਾਣਾ, ਤਿਆਰ ਹੋ ਕੇ ਆਉਂਦੇ ਹਾਂ, ਬੜੇ ਵਧੀਆ ਸੂਟ, ਬੜੇ ਵਧੀਆ ਬੂਟ ਪਾ ਕੇ ਆਉਂਦੇ ਹਾਂ, ਸਾਰੇ ਹੀ ਆਉਂਦੇ ਨੇ, ਮੈਂ ਵੀ ਆਉਣਾ। ਬਟ ਜਿਹੜੀ ਮੇਨ ਸਿਖਲਾਈ ਹੈ, ਜਿਹੜੀ ਜ਼ਰੂਰਤ ਹੈ ਜਿਹੜੀ ਚੀਜ਼ ਦੀ, ਉਹ ਸਾਡੇ 'ਚ ਹੈ ਨਹੀਂ। ਪਿੱਛੇ ਜਿਹੇ ਅਸੀਂ ਇੱਕ ਵੀਡੀਓ ਬਣਾਈ ਸੀਗੀ, ਆਪਣੇ ਨਗਰ ਕੀਰਤਨ ਸੀ ਮੋਦਨਾ ਵਿਖੇ। ਉਸ ਤੋਂ ਬਾਅਦ ਉੱਥੇ ਜਦੋਂ ਪੁੱਛਿਆ ਗਿਆ ਬੱਚਿਆਂ ਨੂੰ ਕਿ ਪਹਿਲੇ ਪਾਤਸ਼ਾਹ ਦਾ ਨਾਮ ਕੀ ਹੈ, ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਦਾ ਨਾਮ, ਜੇ ਅੱਸੀ ਬੱਚਿਆਂ ਨੂੰ ਪੁੱਛਿਆ ਗਿਆ ਤਾਂ ਚਾਲੀ ਕੁ ਨੇ ਦੱਸਿਆ, ਤੇ ਸਿਰ ਤੇ ਦਮਾਲੇ ਸੀਗੇ ਸਾਡੇ, ਸ਼ਰਮ ਸਾਨੂੰ ਆ ਰਹੀ ਸੀ ਉਦੋਂ ਬਣਾਉਂਦਿਆਂ ਨੂੰ। ਮੁੜ ਕੇ ਹਿੰਮਤ ਨਹੀਂ ਪਈ ਕਲੇਜੋ ਦੇ ਨਗਰ ਕੀਰਤਨ ਦੇ ਵੀਡੀਓ ਬਣਾਉਣ ਦੀ, ਨਾ ਸਾਡੇ ਇੱਥੇ ਨਾ ਕਿਤੇ ਹੋਰ। ਗੱਡੀਆਂ ਦੇ ਦਰਵਾਜ਼ੇ ਜ਼ਰੂਰ ਖੋਲ੍ਹੇ ਜਾਂਦੇ ਨੇ ਕਿ ਆਓ ਪੁੱਤ ਚੱਲੀਏ, ਨਗਰ ਕੀਰਤਨ ਹੈ, ਆਓ ਪੁੱਤ ਚੱਲੀਏ, ਇੱਥੇ ਆਹ ਗੁਰੂ ਸਾਹਿਬ ਦਾ ਦਿਹਾੜਾ ਅੱਜ। ਪਰ ਇਤਿਹਾਸ ਨਹੀਂ ਦੱਸਿਆ ਜਾਂਦਾ, ਇਤਿਹਾਸ ਲੁਪਤ ਹੁੰਦਾ ਜਾਂਦਾ। ਜਦੋਂ ਕਿਸੇ ਕੌਮ ਦਾ, ਕਬੀਲੇ ਦਾ ਇਤਿਹਾਸ ਜਦੋਂ ਕੌਮ ਭੁੱਲਦੀ ਹੈ ਨਾ, ਤਾਂ ਉਹਦੇ ਉਂਗਲਾਂ ਤੇ ਦਿਨ ਗਿਣੇ ਜਾ ਸਕਦੇ ਨੇ। ਇਹ ਸਾਡੇ ਨਾਲ ਹੋਇਆ ਵੀ ਹੁੰਦਾ ਆ ਰਿਹਾ। ਜੇ ਤੁਸੀਂ ਇਹਨੂੰ ਦੁਬਾਰਾ ਦੁਹਰਾਉਣਾ ਨਹੀਂ ਚਾਹੁੰਦੇ ਤਾਂ ਹੱਥ ਜੋੜ ਕੇ ਬੇਨਤੀ ਹੈ, ਅਜੇ ਵੀ ਕੋਈ ਸਮਾਂ ਨਿਕਲਿਆ ਨਹੀਂ, ਹਜੇ ਵੀ ਜਿਹੜੇ ਬੱਚੇ ਛੋਟੀ ਉਮਰਾਂ ਦੇ ਨੇ ਉਹਨਾਂ ਨੂੰ ਤੁਸੀਂ ਜੋੜ ਸਕਦੇ ਹੋ, ਕਿਉਂਕਿ ਪੰਜਾਬ ਦੀ ਸੱਭਿਅਤਾ ਤੇ ਪੰਜਾਬ ਦਾ ਜੇ ਇਤਿਹਾਸ ਚੰਗੀ ਤਰ੍ਹਾਂ ਜਾਣਨਾ, ਪਹਿਚਾਨਣਾ, ਤਾਂ ਉਹ ਇਸੇ ਲਿਪੀ ਦੇ ਵਿੱਚ ਮਿਲੂਗਾ।
ਤੇ ਬੜੇ ਭਾਗਾਂ ਵਾਲੇ ਹੋ ਕਿ ਇਹ ਲਿਪੀ ਇੱਕ ਧਾਰਮਿਕ ਲਿਪੀ ਹੈ, ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਦਰਜ ਹੈ। ਇਹਨੂੰ ਮਹਾਨਤਾ ਦਿੱਤੀ ਹੈ ਸਾਡੇ ਗੁਰੂ ਸਾਹਿਬਾਨਾਂ ਨੇ। ਫੇਰ ਕਿਤੇ ਜਾ ਕੇ ਲਿਪੀ ਅੱਜ ਜੇ ਬਚੀ ਹੋਈ ਹੈ ਤਾਂ ਉਹਦਾ ਸ਼੍ਰੇਅ ਵੀ ਗੁਰੂ ਗ੍ਰੰਥ ਸਾਹਿਬ ਨੂੰ ਜਾਂਦਾ, ਸਾਨੂੰ ਨਹੀਂ ਜਾਂਦਾ। ਇੱਕ ਗੁਰੂ ਗ੍ਰੰਥ ਸਾਹਿਬ ਕਰਕੇ ਇਹ ਲਿਪੀ ਨੂੰ ਖਤਮ ਨਹੀਂ ਕੀਤਾ ਜਾ ਸਕਿਆ, ਨਾ ਹੀ ਕੀਤੀ ਜਾ ਸਕਦੀ ਹੈ। ਇਹ ਵੀ ਉਹਨਾਂ ਦੀ ਬਦੌਲਤ ਬਚੀ ਹੋਈ ਹੈ, ਸਾਡੀ ਬਦੌਲਤ ਨਹੀਂ ਬਚੀ ਹੋਈ। ਅੱਜ ਦਸਵੇਂ ਨੰਬਰ ਦਾ ਰੁਤਬਾ ਰੱਖਦੀ ਹੈ ਵਰਲਡ ਲੈਵਲ ਤੇ ਬੋਲਣ ਪੱਖੋਂ ਪੰਜਾਬੀ ਗੁਰਮੁਖੀ, ਛੇ ਛੇ ਸੱਤ ਹਜ਼ਾਰ ਭਾਸ਼ਾਵਾਂ ਵਿੱਚੋਂ। ਜੇ ਤੁਸੀਂ ਜਾਣਨੇ ਚਾਹੁੰਦੇ ਹੋ ਕਿ ਇਹ ਰੁਤਬਾ ਬਰਕਰਾਰ ਰਹੇ ਤਾਂ ਇਹ ਤੁਹਾਡੇ ਹੱਥ 'ਚ ਹੈ, ਹਰ ਇੱਕ ਪੰਜਾਬ ਦੇ ਘਰ ਦੇ ਹੱਥ 'ਚ ਹੈ। ਅੱਜ ਇੱਥੇ ਸੰਗਤ ਵੀ ਬੜੀ ਗਿਣਤੀ 'ਚ ਇਕੱਤਰ ਹੋਈ ਹੈ। ਇੱਕ ਗੱਲ ਮੈਂ ਹੋਰ ਵੀ ਕਹਿਣਾ ਚਾਹੁੰਦਾ, ਮੇਰੇ ਦਿਲ ਦੇ ਵਿੱਚ ਸੀ, ਕਈ ਜਿਹੜੇ ਹਿੰਦੂ ਪਰਿਵਾਰ ਨੇ ਪੰਜਾਬ ਦੇ ਵਿੱਚ ਵੱਸਦੇ ਨੇ ਜਾਂ ਮੁਸਲਮਾਨ ਭਾਈਚਾਰਾ, ਉਹਨਾਂ ਵਿੱਚ ਵੀ ਇਹ ਕਈ ਵਾਰ ਬਹਿਸ ਹੁੰਦੀ ਹੈ ਕਿ ਸਾਡੀ ਲਿਪੀ ਜਾਂ ਸਾਡੀ ਮਾਂ ਬੋਲੀ ਪੰਜਾਬੀ ਨਹੀਂ ਹੈਗੀ। ਜਿਹਦਾ ਜਨਮ ਪੰਜਾਬ ਦੀ ਧਰਤੀ ਤੇ ਹੋਇਆ, ਉਹਦਾ ਉਹਦੀ ਮਾਂ ਬੋਲੀ ਹੈ ਪੰਜਾਬੀ ਤੇ ਪੰਜਾਬੀ ਹੀ ਰਹੂਗੀ। ਸੋ ਸੰਗਤ ਜੀ, ਅੱਜ ਜ਼ਰੂਰਤ ਹੈ ਆਪਣੇ ਬੱਚਿਆਂ ਨੂੰ ਪੰਜਾਬ ਨਾਲ ਜੋੜਨ ਦੀ, ਪੰਜਾਬੀ ਨਾਲ ਜੋੜਨ ਦੀ। ਅੱਖਰ ਦਾ ਗਿਆਨ ਉਹਨੂੰ ਚਾਹੇ ਤੁਸੀਂ ਕਰਵਾਓ, ਫਰੰਟ ਬਹੁਤ ਨੇ ਪੰਜਾਬੀ ਸਿੱਖਣ ਦੇ, ਇੰਟਰਨੈਟ ਤੇ ਸੇਵਾਵਾਂ ਬਹੁਤ ਨੇ। ਕਲਗੀਧਰ ਸਕੂਲ ਦਾ ਕੈਂਪ ਬਾਹਰ ਲੱਗਿਆ ਹੋਇਆ ਤੇ ਗੁਰਦੁਆਰਾ ਸਾਹਿਬ ਦੇ ਵਿੱਚ ਐਤਵਾਰ ਨੂੰ ਪੰਜਾਬੀ ਦੀ ਕਲਾਸ ਦਿੱਤੀ ਜਾਂਦੀ ਹੈ। ਹਰ ਇੱਕ ਪੱਖੋਂ ਜਿਹੜੇ ਉਪਰਾਲੇ ਹੁੰਦੇ ਨੇ, ਜਿੱਥੇ ਜਿੱਥੇ ਵੀ ਤੁਹਾਨੂੰ ਕੋਈ ਫਰੰਟ ਮਿਲਦਾ, ਪੰਜਾਬੀ ਸਿੱਖੋ, ਪੰਜਾਬੀ ਨਾਲ ਬੱਚਿਆਂ ਨੂੰ ਜੋੜੋ, ਕਿਉਂਕਿ ਪੰਜਾਬ ਤੋਂ ਬਿਨਾਂ ਪੰਜਾਬੀ, ਪੰਜਾਬੀ ਤੋਂ ਬਿਨਾਂ ਪੰਜਾਬ ਨਹੀਂ ਤੁਸੀਂ ਬਚਾ ਸਕਦੇ। ਪਹਿਲਾਂ ਪੰਜਾਬੀ ਹੈ, ਫਿਰ ਪੰਜਾਬ ਹੈ, ਇਹ ਪੌੜੀਆਂ ਨੇ। ਪਹਿਲਾਂ ਗੁਰਮੁਖੀ ਹੈ, ਫਿਰ ਗੁਰੂ ਨੂੰ ਜਾਣ ਸਕਦੇ ਹੋ। ਜਦੋਂ ਗੁਰਮੁਖੀ ਦਾ ਗਿਆਨ ਨਹੀਂ, ਗੁਰੂ ਨੂੰ ਨਹੀਂ ਜਾਣ ਸਕਦੇ। ਮੋਬਾਈਲਾਂ ਤੇ ਸੁਣ ਕੇ ਪਾਠ ਨਹੀਂ ਸਿੱਖੇ ਜਾਣੇ। ਜਿੱਦਾਂ ਦਾ ਸੁਣਾਊਗਾ ਉਦਾਂ ਦਾ ਸੁਣੋਗੇ, ਉਚਾਰਨ ਵੀ ਉਦਾਂ ਦਾ ਹੀ ਹੋਊਗਾ। ਸੋ ਜਦੋਂ ਤੱਕ ਸੁੱਧਤਾ ਨਹੀਂ ਹੈ, ਅੱਖਰ ਦੀ ਪਹਿਚਾਣ ਨਹੀਂ ਹੈ, ਪਾਠ ਨਹੀਂ ਤੁਸੀਂ ਕਰ ਸਕਦੇ ਚੰਗੀ ਤਰ੍ਹਾਂ। ਸ਼ਬਦਾਂ ਦੀ ਜਾਂਚ ਪੜਤਾਲ ਹੋਣੀ ਜ਼ਰੂਰੀ ਹੈ ਜੀ। ਸੋ ਇੰਨੀ ਕੁ ਬੇਨਤੀ ਸੀ ਕਿ ਪੰਜਾਬੀ ਨਾਲ ਜੁੜੋ, ਪੰਜਾਬ ਨਾਲ ਜੁੜੋ। ਬਹੁਤ ਜ਼ਿਆਦਾ ਸਮਾਂ ਲੈ ਗਿਆ ਹਾਂ ਤਾਂ ਮਾਫੀ ਮੰਗਦਾ ਜੀ ਸੰਗਤ ਕੋਲੋਂ, ਤੇ ਇੱਕ ਵਾਰ ਹੱਥ ਜੋੜ ਕੇ ਫੇਰ ਬੇਨਤੀ ਕਰਦਾ ਕਿ ਤੁਹਾਡਾ ਆਪਣਾ ਪੰਜਾਬ ਹੈ, ਸਮਾਂ ਲਵੇ ਲੱਗਿਆ ਹੋਇਆ, ਦਸ ਪੰਦਰਾਂ ਸਾਲਾਂ ਤੱਕ ਜਿਹੜੀ ਤਸਵੀਰ ਆਉਣ ਵਾਲੀ ਹੈ ਤੁਹਾਤੋਂ ਦੇਖੀ ਨਹੀਂ ਜਾਣੀ। ਜੇ ਇਹਨੂੰ ਇੱਕ ਤਰ੍ਹਾਂ ਦਾ ਪਵਿੱਤਰ ਰੱਖਣਾ ਚਾਹੁੰਦੇ ਹੋ, ਸ਼ੁੱਧਤਾ ਰੱਖਣਾ ਚਾਹੁੰਦੇ ਹੋ ਇਹਦੇ ਵਿੱਚ, ਤਾਂ ਇਹਨੂੰ ਬਚਾ ਲਓ, ਤੁਸੀਂ ਬਚਾ ਸਕਦੇ ਹੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।